ਅੱਛਾ ਗੋਰਾ ਜੀ, ਕਿਸਾਨ ਤਾਂ ਲਾਂਭਾ ਦਿੰਦੇ ਆ ਵੀ ਯਾਰ ਕਣਕ ਬੀਜਾ ਕੇ ਮੁੜ ਕੇ ਪਤਾ ਨਹੀਂ ਲੈਂਦਾ ਤੇ ਉਹ ਕ- ਕਣਕ ਚੱਜ ਨਾਲ ਹੁੰਦੀ ਨਹੀਂ। ਜਿਹੜੇ ਮੰਜੇ ਜਿਹੜੇ ਜਿਹੜੇ ਦੱਬ ਹੁੰਦੇ ਆ ਖੜ ਜਾ, ਉਦੋਂ ਕਿਸਾਨ ਵੀ ਘਬਰਾਉਂਦਾ ਤੇ ਸਾਡੇ ਵਰਗਾ ਵੀ ਦੇਖ ਕੇ ਵੀ ਲੈ ਵੀ ਇਹ ਤਾਂ ਕਣਕ ਬਾਹਲੀ ਵਿਰਲੀ ਰਹਿ ਗਈ, ਤੇ ਉਹ ਕਿਵੇਂ ਭਰਦੇ ਉਹਦੇ? ਮੰਦਰ ਸਿੰਘ ਹੈ, ਇਹਨਾਂ ਦੀ ਚਾਰ ਚਾਰ ਕਿੱਲੇ ਪੰਜ ਪੰਜ ਕਿੱਲੇ ਬਿਜਾਈ ਹੈ, ਇਹਨਾਂ ਦਾ ਲਾਂਭਾ ਨਹੀਂ ਆਇਆ। ਆਂਢੀਆਂ ਗੁਆਂਢੀਆਂ ਨੇ ਵੀ ਆਹ ਕੀ ਕਰੀ ਬੈਠਾ।
ਹਾਂ, ਪੀੜ੍ਹੀ ਪੀੜ੍ਹੀ ਦਾ ਡੱਬ ਪਿਆ ਕਹਿਣਗੇ।
ਪੀੜ੍ਹੀ ਦੇ ਕਿਉਂ ਯਾਰ ਮੰਜੇ ਮੰਜੇ।
ਹਾਂ।
ਅੱਛਾ, ਤੁਸੀਂ ਕਹਿੰਦੇ ਸੀ ਨਦੀਨ ਨਹੀਂ ਹੁੰਦੇ, ਵਿੱਚ ਵਿੱਚ ਨਦੀਨ ਹੈਗੇ ਆ। ਦੋਸਤੋ, ਅੱਜ ਪਿੰਡ ਸਰਾਵਾਂ ਜ਼ਿਲ੍ਹਾ ਫਰੀਦਕੋਟ ਦੇ ਕਿਸਾਨ ਮਾਸਟਰ ਸੁਖਮੰਦਰ ਸਿੰਘ ਜੀ, ਉਹਨਾਂ ਦੇ ਖੇਤ ਮਲਚਿੰਗ ਵਾਲੀ ਖੇਤੀ ਕੀਤੀ ਹੋਈ ਹੈ, ਮਲਚਿੰਗ ਵਾਲੀ ਵਿਧੀ ਨਾਲ ਕਣਕ ਬੀਜੀ ਹੋਈ ਹੈ। ਤਾਂ ਇਸ ਵਿਧੀ ਨਾਲ ਕਣਕ ਬੀਜੀ ਤੇ ਨਾ ਬਹੁਤ ਸਾਰੇ ਕਿਸਾਨਾਂ ਦੇ ਸਵਾਲ ਹੈ। ਸ਼ੁਰੂ ਸ਼ੁਰੂ ਵਿੱਚ ਜਦੋਂ ਕਣਕ ਉੱਗਦੀ ਹੈ ਛੇ ਸੱਤ ਦਿਨਾਂ ਬਾਅਦ, ਤਾਂ ਫਿਰ ਉਦੋਂ ਬੜੇ ਡੱਬ ਹੁੰਦੇ ਆ, ਮਤਲਬ ਪੰਦਰਾਂ ਵੀਹ ਦਿਨਾਂ 'ਚ ਨਾ ਇਹਦੇ ਐਂ ਡੱਬ ਹੀ ਡੱਬ ਦਿੰਦੇ ਆ। ਨਵਾਂ ਕਿਸਾਨ ਤਾਂ ਵੈਸੇ ਹੀ ਘਬਰਾ ਜਾਂਦਾ ਤੇ ਆਂਢੀ ਗੁਆਂਢੀ ਉਹਨਾਂ ਨੂੰ ਹੋਰ ਮਤਲਬ ਵੀ ਆਹੋ ਕਹਿ ਦਿੰਦੇ ਆ ਵੀ ਯਾਰ ਇਹ ਤਾਂ ਇਹ ਨਹੀਂ ਕਣਕ ਹੋਣੀ, ਤਾਂ ਉਹ ਫਿਰ ਗੋਰਾ ਜੀ ਨੂੰ ਲਾਂਭਾ ਦਿੰਦੇ ਆ। ਸਾਡੇ ਸਾਥੀ ਗੋਰਾ ਸਿੰਘ ਜੀ ਹੈ ਚੈਨਾ ਤੋਂ, ਇਹਨਾਂ ਦੀ ਡਿਊਟੀ ਆ ਵੀ ਮਲਚਿੰਗ ਵਾਲੀ ਖੇਤੀ ਬਿਜਾਉਣੀ ਆ, ਤੇ ਜਿਨ੍ਹਾਂ ਨੂੰ ਬਿਜਾਈ ਆ ਨਾ, ਉਹ ਕਈ ਕਿਸਾਨ ਤਾਂ ਲਾਂਭਾ ਦਿੰਦੇ ਆ ਵੀ ਗੋਰਾ ਇੱਕ ਵਾਰੀ ਬਿਜਾ ਕੇ ਤੁਰ ਕੇ ਮੁੜ ਕੇ ਆਏ ਨਹੀਂ। ਕਿਉਂ ਗੋਰਾ ਜੀ? ਪਹਿਲਾਂ ਤਾਂ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ।
ਅੱਛਾ ਮਾਸਟਰ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਜੀ ਆਇਆਂ ਨੂੰ ਜੀ, ਸਾਰੀ ਟੀਮ ਨੂੰ ਜੀ ਆਇਆਂ ਨੂੰ।
ਠੀਕ। ਅੱਛਾ ਗੋਰਾ ਜੀ, ਇੱਕ ਕਿਸਾਨ ਤਾਂ ਲਾਂਭਾ ਦਿੰਦੇ ਆ ਵੀ ਯਾਰ ਕਣਕ ਬਿਜਾ ਕੇ ਮੁੜ ਕੇ ਪਤਾ ਨਹੀਂ ਲੈਂਦਾ ਤੇ ਉਹ ਕਣਕ ਚੱਜ ਨਾਲ ਹੁੰਦੀ ਨਹੀਂ ਤੇ ਉਹ ਵਾਹਣ ਖਾਲੀ ਰਹਿ ਜਾਂਦੇ ਆ, ਤੇ ਇਹਦਾ ਕੀ ਕਾਰਨ ਹੈ ਦੱਸੋ ਜੀ?
ਕਾਰਨ ਇਹਦਾ ਕੁਝ ਵੀ ਨਹੀਂਗਾ। ਵੈਸੇ ਜਦੋਂ ਨਵਾਂ ਕਿਸਾਨ ਇਹ ਵਿਧੀ ਨੂੰ ਅਪਣਾਉਂਦਾ ਨਾ, ਤੇ ਉਹਦੇ ਆਂਢੀ ਗੁਆਂਢੀ ਉਹ ਥੋੜਾ ਡਰਾ ਦਿੰਦੇ ਆ, ਕਿਉਂਕਿ ਜਿਹੜੀ ਦੂਜੀ ਕਣਕ ਉਹ ਇਕਸਾਰ ਉੱਗਦੀ ਦੀਂਦੀ ਦਿਖਾਈ ਦਿੰਦੀ ਹੈ, ਤੇ ਇਹਨੇ ਪਰਾਲੀ ਦੇ ਵਿੱਚੋਂ ਹੌਲੀ ਹੌਲੀ ਉੱਗ ਕੇ ਦਿਖਾਈ ਦੇਣਾ ਸ਼ੁਰੂ ਕਰਦੇ ਆ।
ਅੱਛਾ।
ਅਸੀਂ ਤਾਂ ਕਿਸਾਨ ਨੂੰ ਜਿਹੜੇ ਦੇ ਵੀ ਬਿਜਾਉਣੇ ਉਹਨੂੰ ਕਹਿ ਦਿੰਦੇ ਆ ਵੀ ਅੱਜ ਬੀਜਤੀ ਆ, ਪਾਣੀ ਲਾਤਾ ਇਹਨੂੰ, ਤੇ ਇੱਕ ਮਹੀਨਾ ਤੂੰ ਖੇਤ ਹੀ ਨਹੀਂ ਜਾਣਾਗਾ।
ਨਹੀਂ ਜੀ, ਜਿਹੜੇ ਮੰਜੇ ਜਿਹੜੇ ਜਿਹੜੇ ਡੱਬ ਹੁੰਦੇ ਆ ਖੜ ਜਾ, ਉਦੋਂ ਕਿਸਾਨ ਵੀ ਘਬਰਾਉਂਦਾ ਤੇ ਸਾਡੇ ਵਰਗਾ ਵੀ ਦੇਖ ਕੇ ਵੀ ਲੈ ਵੀ ਇਹ ਤਾਂ ਕਣਕ ਬਾਹਲੀ ਵਿਰਲੀ ਰਹਿ ਗਈ, ਤੇ ਉਹ ਕਿਵੇਂ ਭਰਦੇ ਉਹਦੇ ਬਾਰੇ ਦੱਸੋ ਮਾੜਾ ਜਿਹਾ।
ਨਹੀਂ ਨਹੀਂ, ਬਿਲਕੁਲ ਬਿਲਕੁਲ ਨਹੀਂ ਰਹਿੰਦੇ ਕਿ ਉਹ ਹੌਲੀ ਹੌਲੀ ਮੜਾ ਮੜਾ ਕੇ ਕਣਕ ਉੱਗਦੀ ਹੈ। ਜਿਵੇਂ ਆਪਾਂ ਦੇਸੀ ਪੰਜਾਬੀ ਚ ਕਹਿ ਦਿੰਦੇ ਮੜਾ ਮੜਾ ਕੇ ਹੋਣਾ ਕਿਸ ਚੀਜ਼ ਨੂੰ, ਉਹ ਮੜਾ ਮੜਾ ਕੇ ਉੱਗਦੀ ਹੈ। ਤੁਸੀਂ ਦੇਖੋਗੇ ਉਹੀ ਜਿਹੜਾ ਖਾਲੀ ਥਾਂ ਤੁਹਾਨੂੰ ਦਿਸੂਗਾ, ਪੀੜ੍ਹੀ ਦਾ ਥਾਂ ਕਿਤੇ ਦਿਸੂਗਾ, ਤੇ ਉਹਦੀ ਫੋਟ ਤੇ ਜਿਹੜੀ ਦੂਜੀ ਤੁਸੀਂ ਵਾਹ ਕੇ ਬੀਜੀ ਹੋਈ ਮਸ਼ੀਨ ਨਾਲ ਬੀਜੀ ਹੋਈ ਕਣਕ, ਤੇ ਉਹਦੀ ਫੋਟ ਦਾ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਅੱਛਾ ਮਾਸਟਰ ਸੁਖਮੰਦਰ ਸਿੰਘ ਹੈ, ਇਹਨਾਂ ਦੀ ਤੁਸੀਂ ਚਾਰ ਚਾਰ ਕਿੱਲੇ ਚ ਕਿੰਨੀ ਪੰਜ
ਪੰਜ ਕਿੱਲੇ।
ਪੰਜ ਪੰਜ ਹੂੰ ਨਾ, ਇਹਨਾਂ ਨੇ ਪਿਛਲੇ ਸਾਲ ਵੀ ਇਹਨਾਂ ਨੂੰ ਤਜਰਬਾ ਹੋ ਗਿਆ, ਇਹਨਾਂ ਨੂੰ ਇਹਨਾਂ ਨੂੰ ਪਤਾ ਲੱਗ ਗਿਆ, ਨਹੀਂ ਟਾਈਮ ਨਹੀਂ, ਇਹਨਾਂ ਨੂੰ ਪਤਾ ਲੱਗ ਗਿਆ ਇਹ ਚੀਜ਼ ਦਾ ਵੀ ਆਹ ਚੀਜ਼ ਦਾ ਇੰਨਾ ਰਿਜ਼ਲਟ ਇਹਦਾ ਆਹੀ ਆਉਣਾ।
ਕਿੱਲੇ ਬਿਜਾਈ ਹੈ ਹਨਾ, ਇਹਨਾਂ ਦਾ ਲਾਂਭਾ ਨਹੀਂ ਆਇਆ ਕਿਤੇ? ਹਾਂ, ਇਹਨਾਂ ਕੋਲ ਟਾਈਮ ਨਹੀਂ ਟਾਈਮ ਨਹੀਂ ਲੱਗਿਆ ਹੋਣਾ। ਹਾਂ ਮਾਸਟਰ ਜੀ, ਮਾਸਟਰ ਜੀ, ਜਦੋਂ ਕਣਕ ਬੀਜੀ ਗਈ ਤੁਹਾਡੀ ਪੰਜ ਨਵੰਬਰ ਨੂੰ ਕਣਕ ਬੀਜੀ ਹੈ ਹਨਾ, ਤੇ ਤੁਸੀਂ ਪੰਦਰਾਂ ਕੁ ਤਰੀਕ ਨੂੰ ਆਏ ਹੋਵੋਗੇ, ਮਤਲਬ ਵੀ ਪੰਦਰਾਂ ਜਾਂ ਵੀਹ ਤਰੀਕ ਨੂੰ, ਉਦੋਂ ਡੱਬ ਵੇਖ ਕੇ ਘਬਰਾਏ ਹੋਵੋਗੇ ਯਾਰ ਜੇ ਵਿਆਹ ਕਿੱਧਰ ਫਸ ਗਏ ਯਾਰ।
ਸਤਿ ਸ਼੍ਰੀ ਅਕਾਲ। ਹਾਂਜੀ ਹਾਂਜੀ ਹਾਂਜੀ। ਨਹੀਂ, ਪਿਛਲੇ ਸਾਨੂੰ ਇਹ ਤਿੰਨ ਸਾਲਾਂ ਤੋਂ ਵਜਾ ਰਹੇ ਆ ਜੀ, ਅਸੀਂ ਬੀਜਦੇ ਹਾਂ, ਸਾਨੂੰ ਪਤਾ ਹੈ।
ਤੁਸੀਂ ਡੱਬ ਵੇਂਦੇ ਰਹਿੰਦੇ ਆ।
ਅਸੀਂ ਦੱਬ ਵਹਿੰਦੇ ਰਹਿੰਦੇ ਹਾਂ, ਸਾਡਾ ਦਿਲ ਥਾਵੇਂ ਹੁੰਦਾ ਹੈ, ਸਾਨੂੰ ਪਤਾ ਕਣਕ ਬਹੁਤ ਵਧੀਆ ਹੋ ਜਾਊਗੀ। ਲਗਾਤਾਰ ਤੀਜਾ ਸਾਲ ਤਾਂ ਸਾਨੂੰ ਇਹਨਾਂ ਨੂੰ ਵਜਾਉਂਦਾ, ਇਹਨਾਂ ਰਾਹੀਂ ਬੀਜਦੇ ਨੂੰ ਹੋ ਗਿਆ।
ਨਹੀਂ, ਬਹੁਤ ਕਿਸਾਨ ਤਾਂ ਘਬਰਾ ਜਾਂਦੇ ਆ ਯਾਰ, ਅੱਜ ਆਂਢੀਆਂ ਗੁਆਂਢੀਆਂ ਨੇ ਕਿਹਾ ਵੀ ਆਹ ਕੀ ਕਰੀ ਬੈਠਾ ਤੂੰ ਤਾਂ ਵਿਹਲਾ ਹੀ ਰੱਖੀ ਬੈਠਾ।
ਦੇਖੋ ਜੀ, ਲਹਿਦਾ ਕੰਮ ਕਰਨ ਵਾਸਤੇ ਥੋੜਾ ਦਿਲ ਵੀ ਰੱਖਣਾ ਪੈਂਦਾ, ਪਰਮਾਤਮਾ ਵੱਲੇ ਧਿਆਨ ਕਰਨਾ ਪੈਂਦਾ। ਬਾਕੀ ਇਹਨਾਂ ਦਾ ਤਜਰਬਾ, ਕਹਿੰਦੇ ਘਬਰਾ ਨਾ, ਦੋ ਮਹੀਨੇ ਖੇਤ ਨਾ ਜਾਓ।
ਨਹੀਂ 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 ਨਹੀਂ, ਜਿਹੜੇ ਗੁਆਂਢੀ ਆ ਉਹ ਕੀ ਕਹਿੰਦੇ ਸੀ ਉਹਦੇ ਬਾਰੇ ਦੱਸੋ।
ਦੇਖੋ ਜੀ, ਗਾਂਢ ਗੁਆਂਢ ਬਾਰੇ ਦਾ ਨਾ ਕੋਈ ਸ਼ਬਦ ਕਢਾਓ, ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ।
ਨਹੀਂ ਨਹੀਂ, ਉਹ ਨਹੀਂ ਕਹਿਣਾ ਵੀ ਉਹ ਕਹਿੰਦੇ ਹੁਣੇ ਯਾਰ ਇੱਥੇ ਸਿੱਟਾ ਦੇ ਦੇ ਹਨਾ।
ਉਹ ਪਤਾ ਕੀ ਕਹਿੰਦੇ ਆ ਜੀ, ਇਹ ਕਮਲ ਮਾਰ ਗਏ
ਹਾਂ ਅੱਛਾ, ਹਾਂ
ਨਹੀਂ ਕਮਲ ਮਾਰ ਕੇ ਨਹੀਂ, ਉਹ ਨਹੀਂ, ਦੂਜੀ ਗੱਲ ਇਹ ਕਹਿੰਦੇ ਹੁੰਦੇ ਆ, ਤੂੰ ਖੇਤ ਜਾ ਕੇ ਤਾਂ ਵੇਖ ਕੇ ਆ, ਤੂੰ ਖੇਤ ਨਹੀਂ ਜਾਂਦਾ ਯਾਰ, ਤੇਰੇ ਕਿਹੜਾ।
ਇਹ ਤੇ ਹਾਂ ਉੱਥੇ ਤਾਂ ਹਾਂ ਪੀੜੀ ਪੀੜੀ ਦਾ ਡੱਬ ਪਿਆ ਕਹਿਣਗੇ।
ਹਾਂ
ਤੇ ਪੀੜ੍ਹੀ ਦੇ ਕਿਉਂ ਯਾਰ ਮੰਜੇ ਮੰਜੇ ਡੱਬ ਸੀ, ਅਸੀਂ ਵੀ ਆਏ ਸੀ, ਅਸੀਂ ਤਾਂ ਚੌਂਕੜੀਆਂ ਮਾਰ ਕੇ ਬੈਠੇ ਸੀ ਚਾਰ ਚਾਰ ਜਣੇ, ਇੰਨਾ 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 ਥਾਂ ਸੀ।
ਹਾਂ ਨਹੀਂ ਏਡੇ ਨਹੀਂ, ਨਹੀਂ ਦੇਖੋ ਜੀ ਇੰਨਾ ਵੀ ਨਹੀਂ ਸੀ। ਇਹ ਦੇਖੋ ਜੀ, ਇਹ ਕਣਕ ਜਿਹੜੀ ਹੈਗਾ ਹੌਲੀ ਹੌਲੀ ਨਿਕਲਦੀ ਹੈ, ਹੌਲੀ ਹੌਲੀ, ਜਿਵੇਂ ਕਿੰਨੀ ਪਰਾਲੀ ਨੂੰ ਚੱਕ ਕੇ ਲੈ ਕੇ ਆਉਣਾ ਉਹਨੇ, ਉਹ ਪਰਾਲੀ ਨੂੰ ਹੌਲੀ ਕਵਰ ਕਰਦੇ।
ਹਾਂ
ਹੁਣ ਤੁਸੀਂ ਧਿਆਨ ਮਾਰੋ ਕਿਤੇ ਤੁਹਾਨੂੰ ਡੱਬ ਦੀ ਤੇ ਅੱਜ ਦੋ ਮਹੀਨੇ ਤੇ ਦਸ ਬਾਰਾਂ ਦਿਨ ਹੋ ਗਏ,
ਤੇ ਆਹ ਨਹੀਂ, ਮੰਜੇ ਜਿੰਨਾ ਡੱਬ ਸੀ ਉਹ ਭਰਿਆ ਕਿਵੇਂ? ਉਹੀ ਮਤਲਬ ਹੈ ਵੀ ਪਰਾਲੀ ਚ ਹੌਲੀ ਹੌਲੀ ਨਿਕਲਦੀ ਹੈ।
ਉਹ ਕਣਕ ਨਿਕਲ, ਜਗਤਾਰ ਜੀ ਕਣਕ ਹੌਲੀ ਹੌਲੀ ਨਿਕਲ ਆਉਂਦੀ ਹੈ, ਨਿਕਲ ਆਉਂਦੀ, ਉਦੋਂ ਬਾਅਦ ਚ ਉਹਦੀ ਫੋਟ ਹੈ ਜਿਹੜੀ ਚਾਰ ਪੰਜ ਗੁਣੇ ਹੁੰਦੀ ਹੈ ਦੂਸਰੀ ਕਣਕ ਨਾਲੋਂ, ਚਾਰ ਪੰਜ ਗੁਣਾ ਫੋਟ ਹੁੰਦੀ ਹੈ।
ਹੁਣ ਤੁਹਾਨੂੰ ਆ ਗਿਣਾ ਦਿੰਨੇ, ਇੱਕ ਬੂਟੇ ਤੋਂ ਗਿਣਾ ਦਿੰਨੇ ਤੁਹਾਨੂੰ, ਇਹ ਸ਼ਾਖਾਵਾਂ ਗਿਣ ਲਓ ਕਿੰਨੀਆਂ ਇਹ,
ਅੱਛਾ ਜੀ, ਨਹੀਂ ਨਹੀਂ, ਉਹਦੇ ਨਾਲੋਂ ਕਿੰਨੀਆਂ ਕੁ ਦੁੱਗਣੀਆਂ ਹੁਣ? ਵੱਧ ਤੋਂ ਵੱਧ ਦੋ ਵੱਧ ਹੋਣਗੀਆਂ, ਤਿੰਨ ਵੱਧ ਹੋਣਗੀਆਂ।
ਦੋ ਨਹੀਂ ਜੀ, ਬੜਾ ਫਰਕ ਹੈ।
ਉਹਦੀਆਂ ਛੇ ਸੱਤ ਹੋਣਗੀਆਂ, ਇਹਦੀਆਂ ਪੈਂਤੀ ਚਾਲੀ ਹੋਣਗੀਆਂ।
ਤਸੱਲੀ ਕਰਾਓ ਫਿਰ ਕਿਸਾਨਾਂ ਨੂੰ। ਆਏ ਬਲਕਰਨ ਜੀ, ਆਓ ਕਰ ਕੈਮਰਾ ਲੈ ਕੇ, ਆਪਾਂ ਆਪਾਂ ਤਸੱਲੀ ਕਰਕੇ ਜਾਵਾਂਗੇ, ਆਏ ਨਹੀਂ।
ਕਿਸੇ ਇੱਕ ਬੂਟੇ ਕੋਲੇ ਬਹਿ ਜਾਓ, ਜਿਹੜਾ ਬੂਟਾ ਤੁਹਾਨੂੰ ਲੱਗਦਾ ਉਸੇ ਨੂੰ ਦੱਸ ਦਿਓ।
ਐ ਇੱਧਰ ਹੀ ਆ ਜਾਓ, ਐਸੇ ਆ ਜਾਓ, ਇੱਧਰ ਇੱਧਰ ਆਓ ਜੀ, ਆ ਜਾਓ ਬਲਕਰਨ ਜੀ, ਹੌਲੀ ਹੌਲੀ ਨਾ ਕੈਮਰਾ ਇੱਧਰ ਲਿਆਓ, ਇੱਧਰ
ਆਹ ਸਿੰਗਲ ਬੂਟਾ ਆਹ ਆਹ ਐਸੇ ਐਸੇ ਦੀ ਗੱਲ
ਨਾਲੇ ਜਿੱਥੇ ਤੁਸੀਂ ਕਹਿੰਦੇ ਡੱਬ ਹੈ ਨਾ, ਇਹ ਉਹੀ ਥਾਂ ਹੈ,
ਜਿੱਥੇ ਕਹਿੰਦਾ ਆਹ ਨਾਲੇ ਦਾਬੀ ਤੁਹਾਨੂੰ ਦੱਸਦਾ ਸੀ ਕਿ ਇੱਥੇ ਵੇਖ ਲੈਂਦੇ ਤੁਸੀਂ।
ਇੱਥੇ। ਹਾਂ ਗਿਣੋ ਜੀ, ਗਿਣੋ।
ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਨੌ ਦਸ ਗਿਆਰਾਂ ਬਾਰਾਂ ਤੇਰਾਂ ਚੌਦਾਂ
ਤੁਹਾਨੂੰ ਥੱਲੇ ਪਰਾਲੀ ਵੀ ਦੇ
ਉਹ ਯਾਰ ਇਹ ਤਾਂ ਬਾਹਲੀਆਂ,
ਪੰਦਰਾਂ ਸੋਲਾਂ
ਜਗਤਾਰ ਜੀ, ਹਜੇ ਤਾਂ ਦੋ ਮਹੀਨੇ ਦਾ
ਇਹ ਤਾਂ
ਸਤਾਰਾਂ।
ਹੈ।
ਬਾਹਲੀਆਂ ਭਰਾਵਾ, ਇਹ ਤਾਂ ਪੰਜਾਹ ਸੱਠ ਹੈ। ਉਹ ਇਹ ਤਾਂ ਗਿਣਦੇ ਵੀਡੀਓ ਲੰਮੀ ਹੋ ਜੂਗੀ, ਤੇ ਬਹੁਤ ਹੈ,
ਆਹ ਦੇਖ ਲਾ,
ਨਾਲੇ ਜਿਹੜੇ
ਹੈਗੀਆਂ ਪੰਜਾਹ ਸੱਠ।
ਇਹ ਦੇਖ ਲਓ ਇੰਨੀਆਂ ਹੈਗੀਆਂ ਇਹ।
ਜਿਹੜੇ ਤੁਸੀਂ ਕਹਿੰਦੇ ਪੀੜ੍ਹੀ ਦੇ ਥਾਂ ਦਾ ਡੱਬ ਹੈ ਨਾ,
ਹੁਣ ਪਤਾ ਲੱਗ ਗਿਆ ਮਾਸਟਰ ਜੀ, ਹੁਣ ਪਤਾ ਲੱਗ ਗਿਆ ਵੀ ਵਾਹਣ ਭਰਦਾ ਕਿਵੇਂ ਹੈ।
ਹਾਂ
ਹਾਂ
ਇੱਕ ਤਾਂ ਬੂਟਾ ਬਹੁਤ ਜ਼ਿਆਦਾ ਮਾਰਦੀ ਹੈ ਹਨਾ ਇਹ,
ਹਾਂਜੀ,
ਬਹੁਤ ਜ਼ਿਆਦਾ ਬੂਝਾ ਮਾਰੂਗੀ ਤੇ ਇਹਦੀ ਜਿਹੜੀ ਇਹਦੀ ਜੜ ਹੋਊਗੀ ਇਹਦੀ ਬਹੁਤ ਡੂੰਘੀ ਜੜ ਜਾਣੀ ਹੈ, ਯਾਨੀ ਸਿੱਧਮ ਸਿੱਧੀ ਡੂੰਘੀ ਜਾਣੀ ਹੈ, ਇਹ ਨਾ ਡਿੱਗੇ ਕਣਕ।
ਵੀ ਘੱਟ ਤੋਂ ਘੱਟ।
ਇਹ
ਅੱਛਾ, ਤੁਸੀਂ ਕਹਿੰਦੇ ਸੀ ਨਦੀਨ ਨਹੀਂ ਹੁੰਦੇ, ਵਿੱਚ ਵਿੱਚ ਨਦੀਨ ਹੈਗੇ ਆ,
ਨਦੀਨ ਤਾਂ ਇਹਦੀ ਥੋੜੀ ਜਿਹੀ ਪਰਾਲੀ ਦਾ ਘੱਟ ਹੋਣਾ ਕਾਰਨ ਵੀ ਕਈ ਵਾਰ ਹੋ ਜਾਂਦੇ ਆ।
ਉਹ ਸਾਡੇ ਵਾਹਨ ਦੇ ਵਿੱਚ ਪਿਛਲੇ ਸਾਲ ਨਦੀਨ ਮਰਿਆ ਨਹੀਂ ਸੀਗਾ ਜੀ।
ਪਰਾਲੀ ਘੱਟ ਹੈ। ਨਹੀਂ, ਪਰਾਲੀ ਘੱਟ ਹੈ, ਘੱਟ
ਨਹੀਂ ਪਰਾਲੀ ਵੀ ਹੈਗੇ, ਪਰ ਪਿਛਲੇ ਸਾਲ ਸਾਥੋਂ ਨਾ ਸਪਰੇਅ ਗਲਤ ਹੋ ਗਈ ਸੀ, ਹੱਥ ਨਹੀਂ ਹੋ ਗਈ ਸੀ, ਇਸ ਕਰਕੇ ਮਰਿਆ ਨਹੀਂ ਸੀਗਾ।
ਹਾਂ,
ਇਹਦੇ ਨਾਲ ਉਧਰ ਤੇ ਉਧਰ ਘੱਟ ਹੈ।
ਉਧਰ ਤਾਂ ਹੈ ਹੀ ਨਹੀਂ।
ਹੂੰ
ਇਹ ਪਰਾਲੀ ਜਾਂ ਤਾਂ ਵਿਰਲੀ ਹੋਣ ਕਰਕੇ ਥੋੜਾ,
ਹਾਂ, ਇਸ ਖੇਤ ਦੇ ਵਿੱਚ ਵੈਲੀ ਨਾਲ ਵੀ ਹੋ ਜਾਂਦਾ, ਪਰ ਸਾਡੇ ਵਾਹਨ ਦੇ ਵਿੱਚ ਨਦੀਨ ਸੀਗਾ।
ਪਰ ਉਧਰ ਤਾਂ ਹੋਏ ਨਹੀਂ ਕੋਈ ਨਦੀਨ ਉੱਪਰ।
ਉਹ
ਪਰਾਲੀ ਵੱਧ
ਹੌਲੀ
ਸਾਡੇ ਠੀਕ ਆ ਜੀ, ਆਹ ਇੱਕ
ਹੋਣੀ
ਹੌਲੀ ਫਰਕ ਪੈ ਜਾਣਾ ਇਹਨਾਂ ਹੌਲੀ ਹੌਲੀ।
ਸਿਰਫ ਇੱਕ ਕਿੱਲੇ ਚ ਆ ਜੀ।
ਹੂੰ।
ਪਿਛਲੀ ਵਾਰੀ ਇਹਦੇ ਤੇ ਸਪਰੇਅ ਸੀ ਕਰਦੇ, ਉਹ ਲੇਟ ਹੋ ਗਏ ਸੀ, ਹੱਥ ਨੇ ਕੀਤੀ ਸੀ।
ਤੁਸੀਂ ਸੈਟੀਸਫਾਈ ਹੋ?
ਬਹੁਤ ਜ਼ਿਆਦਾ ਜੀ, ਬਹੁਤ ਵਧੀਆ।
ਅੱਛਾ, ਨਹੀਂ ਤੇ ਹੁਣ ਕ- ਉਹ ਉਹਨਾਂ ਕਿਸਾਨਾਂ ਨੂੰ ਕੀ ਕਹੋਗੇ ਜਿਹੜੇ ਡੱਬ ਵੇਖ ਕੇ ਘਬਰਾਉਂਦੇ ਆ ਵੀ ਕਿੰਨਾ ਚਿਰ ਬਾਅਦ ਦੇਖਣ ਕਣਕ ਨੂੰ?
ਆਪਾਂ ਇਹ ਕਹਿੰਦੇ ਗਾਂਹ ਨੂੰ ਸਿੱਖਿਆ ਲੈ ਲਓ, ਐਤਕੀ ਇਹਦੇ ਇਸ ਨੂੰ ਵੇਖ ਵੇਖ ਕੇ ਸਿੱਖਿਆ ਲੈ ਲਓ।
ਹਾਂ
ਤੁਸੀਂ ਹੁਣ ਆਏ ਆ, ਦੋ ਮਹੀਨੇ ਬਾਅਦ ਆਏ ਆ, ਹੁਣ ਤੁਸੀਂ ਦੋ ਮਹੀਨੇ ਬਾਅਦ ਫੇਰ ਆਉਣਾ।
ਹਾਂ,
ਹੁਣ ਸਤਾਰਾਂ
ਨਹੀਂ ਮੈਂ- ਜਿਹੜੀ ਨਹੀਂ ਨਹੀਂ ਜ- ਜਗਤਾਰ ਜੀ,
ਮਾਰਚ ਦੇ ਮਾਰਚ ਦੇ ਵਿੱਚ
ਮਾਰਚ ਚ ਆਉਣਾ, ਅੱਧ ਮਾਰਚ ਤੋਂ ਬਾਅਦ ਆਇਓ।
ਇੱਕ ਗੱਲ ਮੈਂ ਕਹਿਣਾ, ਅ- ਅ- ਜਿਹੜੀ ਇੱਕ ਗੱਲ ਕਹਿਣਾ, ਜਿਹੜੇ ਕਿਸਾਨ ਡਰਦੇ ਆ ਇਹ ਚੀਜ਼ ਨੂੰ, ਕਹਿੰਦੇ ਵੀ ਇਹ ਡੱਬਾ ਹੈ ਨਹੀਂ ਸਹੀ, ਉਹਦੇ ਕਣਕ ਦੀ ਇੱਕ ਤੁਸੀਂ ਵੀਡੀਓ ਬਣਾਉਣੀ ਜਿੱਦੇ ਵੱਢ ਰਹੀ ਹੋਈ, ਉਹਦਾ ਝਾੜ ਕਿੰਨਾ ਨਿਕਲਿਆ, ਤੇ ਇਹਦੀ ਆਪਾਂ ਸਪੈਸ਼ਲ ਵੀਡੀਓ ਬਣਾ ਕੇ ਜਾਵਾਂਗੇ, ਝਾੜਾਂਗੇ ਇਹਨੂੰ, ਸਪੈਸ਼ਲ ਕੰਡੇ ਤੇ ਤੋਲ ਕੇ ਲਿਆਵਾਂਗੇ ਕਿੰਨੀ ਨਿਕਲੀ ਹੈ, ਤੇ ਉਹ ਆਪੇ ਆਟੋਮੈਟਿਕ ਹੀ ਪਤਾ ਲੱਗ ਜਾਣਾ।
ਐਵੇਂ ਐਵੇਂ ਗੋਰੇ ਨੂੰ ਬਦਨਾਮ ਕਰੀ ਜਾਂਦੇ ਆ।
ਉਹ ਤਾਂ ਚੱਲ ਕੋਈ ਗੱਲ ਨਹੀਂ, ਉਹ
ਦੇਖੋ ਜੀ, ਰਿਸਕ ਤੁਹਾਡਾ, ਰਿਸਕ ਸਾਡਾ ਹੋ ਗਿਆ ਤੇ ਸਿੱਖਿਆ ਦੂਜੇ ਕਿਸਾਨ ਲੈ ਲੈਣ,
ਹਾਂ ਹਾਂ,
ਦੂਜੇ ਲੈ ਲੈਣਗੇ। ਹਾਂ,
ਇਹ
ਇੰਨਾ ਤਾਂ ਬਹੁਤ ਹੈ।
ਇੰਨਾ ਤਾਂ ਹੋ ਸਕਦਾ ਨਾ।
ਤਾਂ ਬਹੁਤ ਇਹ ਤਾਂ ਬਹੁਤ ਨਹੀਂ, ਹੁਣ ਜਦੋਂ ਪਹਿਲੀ ਵਾਰ ਮੈਂ ਆਇਆ ਸੀ ਮੈਨੂੰ ਵੀ ਲੱਗਿਆ ਰਾ ਤਾਂ ਭਾਵੇਂ ਮੰਜੇ ਢਾਹ ਕੇ ਵਿੱਚ ਬੈਠੇ ਰਹੋ,
ਨਹੀਂ ਨਹੀਂ,
ਹਾਂਜੀ ਹਾਂ ਹਾਂ, ਹਜੇ ਤੁਸੀਂ ਨਾ ਦੋ ਮਹੀਨੇ ਬਾਅਦ, ਦੋ ਮਹੀਨੇ ਬਾਅਦ ਫੇਰ ਆਇਓ, ਉਦੋਂ ਬਾਅਦ ਦੇ ਵਿੱਚ ਆਪਾਂ ਆਉਣਾ ਵਿਸਾਖੀ ਤੇ,
ਤੇ ਹੁਣ ਤਾਂ ਪੈਰ ਧਰਨ ਨੂੰ ਥਾਂ ਹੈ ਨਹੀਂ। ਇਹ ਪੂਰਾ ਹੀ ਰਿਜ਼ਲਟ ਆ ਜਾਊਗਾ ਇਹਦਾ।
ਪੂਰਾ ਰਿਜ਼ਲਟ ਆ ਜਾਊਗਾ ਇਹ।
ਹਾਂਜੀ, ਜਦੋਂ ਰਿਜ਼ਲਟ ਆਊਗਾ। ਹੈ ਪ੍ਰਮਾਤਮਾ ਦੇਣੀ ਉਹਨੇ ਸਭ ਨੂੰ,
ਲੈ ਲੈ ਵੀ ਦੋਸਤੋ, ਇਹ ਸੀਗੀ ਮਲਚਿੰਗ ਵਾਲੀ ਖੇਤੀ। ਆਹ ਬਾਈ ਕਿਸਾਨ ਹੈ ਤੇ ਗੋਰਾ ਸਿੰਘ ਵੀ ਵੈਸੇ ਤਾਂ ਕਿਸਾਨ ਹੈ, ਪਰ ਇਹਨਾਂ ਦੀ ਡਿਊਟੀ ਆ ਵੀ ਇਹ ਮਲਚਿੰਗ ਵਾਲੀ ਖੇਤੀ ਕ- ਕਰਵਾ ਰਹੇ ਹੈਗੇ ਆ।
ਪਰ ਹਾਂਜੀ ਲਗਾਤਾਰ ਤਿੰਨ ਚਾਰ ਸਾਲਾਂ ਤੋਂ ਸਾਨੂੰ ਕਰਵਾ ਰਹੇ ਆ।
ਹਾਂ, ਤਾਂ ਬਹੁਤ ਵਧੀਆ, ਮੈਨੂੰ ਤਾਂ ਬੜਾ ਵਧੀਆ ਲੱਗਿਆ। ਲੈ ਬਲਕਰਨ ਸਿੰਘ ਜੀ, ਦਿਖਾਓ ਮਾੜਾ ਜਿਹਾ ਵੀ ਕਿੱਥੇ ਡੱਬ ਹੈ, ਦੀਂਦੇ ਆ ਕਿਤੇ? ਤਾਂ ਪਹਿਲਾਂ ਡੱਬ ਸੀਗੇ ਪਰ ਹੁਣ ਤਾਂ ਡੱਬ ਹੀ ਨਹੀਂ। ਫਿਰ ਮਤਲਬ ਇਹ ਮਤਲਬ ਇਹ ਹੈ ਵੀ ਕਿਸਾਨਾਂ ਨੂੰ ਵੀ ਬੀਜ ਕੇ ਦੋ ਮਹੀਨੇ ਵਿੱਚ ਨਾ ਆਓ ਜੇ ਤੁਹਾਨੂੰ ਡਰ ਲੱਗਦਾ।
ਬਿਲਕੁਲ ਜੀ, ਵਿੱਚ ਨਾ ਆਓ ਬਿਲਕੁਲ।
ਜੇ ਤੁਸੀਂ ਪੁਰਾਣੇ ਸਾਥੀ ਆ ਫਿਰ ਭਾਵੇਂ ਡੇਲੀ ਫਿਰਦੇ ਰਹੋ।
ਦੂਜੀ ਗੱਲ ਇਹ ਹੈ, ਇਹਦੇ ਵਿੱਚ ਖਾਦ ਦੂਸਰੀ ਆਮ ਨਾਲੋਂ ਘੱਟ ਪਾਓ, ਖਾਦ ਘੱਟ ਪਾਓ, ਇਹਦੀ ਖਾਦ ਬਣਦੀ ਹੈ।
ਹਾਂ, ਖਾਦ ਘਟਦੀ ਹੈ ਕਿਉਂਕਿ ਆ ਜਿਹੜੀ ਪਰਾਲੀ ਹੈ ਇਹੀ ਗਲ ਕੇ। ਅੱਛਾ, ਪਰਾਲੀ ਦਿਖਾਓ ਕਿੰਨੀ ਕੁ ਹੈ ਗੋਰਾ ਜੀ,
ਪਰਾਲੀ ਦਾ ਬਹੁਤ,
ਪਰਾਲੀ ਤਾਂ ਹੁਣ ਗੱਲ ਨਹੀਂ ਸ਼ੁਰੂ ਹੋ ਗਈ ਲੈ,
ਇਹ ਜਿਵੇਂ ਜਿਵੇਂ ਧੁੱਪ ਜਿਵੇਂ ਧੁੱਪਾਂ ਲੱਗਣਗੀਆਂ, ਜਿਵੇਂ ਜਿਵੇਂ ਧੁੱਪਾਂ ਲੱਗਣਗੀਆਂ,
ਚੱਕ ਕੇ ਵਾਹਵਾ ਸਾਰੀ ਦਿਖਾਓ। ਇਹਦਾ ਗਲ ਗਈ ਹੈ ਨਾ, ਥੋੜੀ ਥੋੜੀ ਰਹਿ ਗਈ।
ਥੋੜੀ ਜਿਹੀ ਗੱਲ ਨਹੀਂ ਸ਼ੁਰੂ ਹੋ ਗਈ ਆਵੇ, ਗੱਲ ਨਹੀਂ ਸ਼ੁਰੂ ਹੋ ਗਈ ਇਹ,
ਹਾਂ ਇਹ
ਇਹ ਜਦੋਂ ਨੂੰ ਯਾਰ ਮਾਰਚ ਆਉਣਾ ਉਦੋਂ ਨੂੰ।
ਹੁਣ ਤੁਹਾਨੂੰ ਦੱਸਿਆ ਵੀ ਅੱਧ ਮਾਰਚ ਤੋਂ ਬਾਅਦ ਹੁੰਦੀ ਅਗਲੀ ਇਹਦੀ
ਉਦੋਂ ਸਾਰੀ ਗੱਲ ਜਾਣੀ। ਇਹਦੇ ਫਾਇਦੇ ਜਗਤਾਰ ਜੀ ਜਿਹੜੇ ਦੂਜੇ ਆਪਾਂ ਆਮ ਗਣਾਉਣੇ ਰਹੇ ਨੇ, ਉਹਦੇ ਨਾਲੋਂ ਜਿਹੜੀ ਦੂਜੀ ਹੁਣ ਜਦੋਂ ਟਰੈਕਟਰ ਨਾਲੇ ਵਾਹਣ ਵਿਹਲਾ ਹੋ ਗਿਆ, ਜਦੋਂ ਵਾਹੁਣਗੇ ਨਾ, ਉਹਦਾ ਤੇਲ ਦਾ ਖਰਚਾ ਅੱਧਾ ਰਹਿ ਜਾਊਗਾ,
ਅੱਛਾ, ਵਾਹਣ ਪੋਲਰ।
ਵਾਹਣ ਪੋਲਾ ਰਹੂਗਾ ਜੀ।
ਵਾਹਣ ਪੋਲਾ ਰੂ ਖਰਚਾ ਹੀ ਅੱਧਾ ਹੋ ਜਾਊਗਾ।
ਇਹ
ਬਾਕੀ ਇਹਦੇ ਵਿੱਚ ਜਿਹੜਾ ਝੋਨਾ ਹੋਊਗਾ ਉਹਦਾ ਦੋ ਕੁਇੰਟਲ ਝਾੜ ਵਧੂਗਾ।
ਇੱਕ ਤੁਸੀਂ ਜਿਹੜੀ ਅੱਗ ਨਹੀਂ ਲਾਉਂਦੇ ਹਨਾ।
ਬਿਲਕੁਲ ਜੀ,
ਅੱਛਾ, ਉਹ ਜਿਹੜਾ ਇੰਨਾ ਜੀਵ ਜੰਤੂ ਆ ਵਿੱਚ, ਜਿਹੜੀ ਉਹਨਾਂ ਦੀਆਂ ਦੁਆਵਾਂ
ਹਾਂਜੀ, ਦੁਆਵਾਂ ਹੈ, ਬਿਲਕੁਲ ਜੀ, ਬਿਲਕੁਲ।
ਹੂੰ
ਅਸਲ ਡਾਕਟਰ ਨਾਲੋਂ ਵੱਧ ਕੰਮ ਕਰਨਗੀਆਂ ਇਹ।
ਹਾਂਜੀ, ਅਸੀਸ ਆਪਣੀ ਜਿਹੜੀ ਆਪਾਂ ਕਹਿੰਦੇ ਉਹ ਸਾਰੀ ਸਿੱਧੀ ਲੱਗਦੀ ਹੈ ਜੀ। ਹੁਣ ਬੰਦਿਆਂ ਦੀਆਂ ਤਾਂ ਲੱਗਣੋਂ ਹਟਦੀਆਂ ਜਾਂਦੀਆਂ, ਜਾਨਵਰਾਂ ਦੀਆਂ ਲੱਗੀ ਜਾਣਗੀਆਂ।
ਨਹੀਂ, ਬੰਦਿਆਂ ਨਾਲ ਬੰਦਿਆਂ ਦੀਆਂ ਆਉਣ ਲੱਗ ਗਈਆਂ ਬਦ ਅਸੀਸਾਂ।
ਹਾਂਜੀ ਬਿਲਕੁਲ ਜੀ,
ਹੁਣ ਪਹਿਲਾਂ ਅਸੀਸਾਂ ਹੁੰਦੀਆਂ ਸੀ, ਹੁਣ ਇਹਨਾਂ ਦੀਆਂ ਅਸੀਸਾਂ ਜਿਹੜੀਆਂ ਇਹ ਸਾਰੀਆਂ ਬਿਮਾਰੀਆਂ ਤੋੜ ਦਿੰਦੀਆਂ।
ਬਿਲਕੁਲ ਜੀ। ਧਰਤੀ ਨੂੰ ਮਾਂ ਕਹਿੰਦੇ ਸੀ, ਧਰਤੀ ਮਾਂ ਰਹਿਣ ਨਹੀਂ ਦਿੱਤੀ।
ਅੱਛਾ, ਹੋਰ ਜਿਹੜਾ ਤਜਰਬਾ ਕੀਤਾ ਉਹ ਦਿਖਾਓਗੇ ਤੁਸੀਂ?
ਲੋਹੜੀ ਤੋਂ ਦੋ ਦਿਨ ਪਹਿਲਾਂ, ਤੇਰਾਂ ਦੀ ਲੋਹੜੀ ਹੁੰਦੀ ਹੈ, ਇਹਨੂੰ ਗਿਆਰਾਂ ਬਾਰਾਂ ਤਰੀਕ ਨੂੰ ਲੋਹੜੀ ਤੋਂ ਇੱਕ ਦੋ ਦਿਨ ਪਹਿਲਾਂ ਸ਼ਾਮ ਨੂੰ ਪੈਂਦੇ ਮੀਂਹ ਦੇ ਵਿੱਚ ਇਹਦੇ ਛਿੱਟਾ ਦਿੱਤਾ ਸੀਗਾ ਜੀ।
ਅੱਛਾ, ਦੇਖੋ ਜੀ, ਨਵੇਂ ਕਿਸਾਨ ਦੇਖ ਰਹੇ ਆ, ਆਖਣਗੇ ਗਿਆਰਾਂ ਬਾਰਾਂ ਜਨਵਰੀ ਨੂੰ।
ਹਾਂਜੀ ਬਿਲਕੁਲ, ਗਿਆਰਾਂ ਬਾਰਾਂ ਜਨਵਰੀ। ਹੁਣ ਦੇਖੋ ਜੀ, ਹਜੇ ਤੁਹਾਨੂੰ ਇੱਥੇ ਕਣਕ ਦੇ ਦਾਣੇ ਦਿਸਣਗੇ, ਝੰਗੂਰ
ਕਣਕ ਦੇ ਹੈ ਢੰਗੂਰ ਮਾਰੇ ਐ।
ਅੱਛਾ, ਨਹੀਂ ਵੀ ਪਾਣੀ ਲਾ ਕੇ ਛਿੱਟਾ ਦਿੱਤਾ ਕਿ ਛਿੱਟਾ
ਦਿਸਣਗੇ।
ਨਹੀਂ,
ਨਹੀਂ, ਮੀਂਹ ਪੈ ਰਿਹਾ
ਲਗਾ?
ਮੀਂਹ ਪੈਂਦੇ ਜੀ,
ਸੀ,
ਅੱਛਾ, ਮੀਂਹ
ਮੀਂਹ ਪੈ ਰਿਹਾ ਸੀ।
ਮੀਂਹ ਪੈ ਰਿਹਾ ਸੀ, ਵਾਹਣ ਸੁਕਾਉਣ ਵਾਸਤੇ ਹੈਰੋ ਮਾਰੀ ਸੀ, ਵਾਹਣ ਦੇ ਉੱਤੇ ਦੁਬਾਰਾ ਮੀਂਹ ਪੈ ਗਿਆ, ਵਾਹਣ ਸੁੱਕਿਆ ਨਹੀਂ, ਪੈਂਦੇ ਮੀਂਹ ਦੇ ਵਿੱਚ ਉਵੇਂ ਬੀਜ ਦਾ ਛਿੱਟਾ ਦੇਤਾ।
ਪੈਂਦਾ ਸੀ। ਹਾਂ ਹਾਂ, ਅੱਛਾ ਅ, ਬਲਕਰਨ ਜੀ, ਅ, ਛਿੱਟਾ ਅ, ਕਣਕ ਦਿਖਾਓ, ਗੋਰਾ ਜੀ ਦਿਖਾਓ ਕਰਾਂ।
ਆਹ ਦੇਖ, ਇੱਥੇ ਲੈ।
ਕਣਕ
ਅੱਛਾ ਹਾਂ, ਟੰਗੂਰ ਮਾਰੀ ਬੈਠੀ ਹੈ ਨਾ।
ਇਹ ਟੰਗੂਰ ਮਾਰੀ ਬੈਠੀ ਕਣਕ।
ਹਾਂ ਵੇ ਆਹ ਟੰਗੂਰ ਮਾਰੀ ਬੈਠੀ ਹੈ।
ਹੂੰ ਹੂੰ
ਹੂੰ ਸਹੀ।
ਜਿਹੜੀ ਅੱਗੇ ਲੋਹੜੀ ਵੇਲੇ ਬੀਜਦੇ ਸੀ ਨਾ, ਪਹਿਲਾਂ ਬੀਜਦੇ ਅੱਜ ਤੋਂ ਪੈਂਤੀ ਚਾਲੀ ਸਾਲ ਪਹਿਲਾਂ ਨਰਮਿਆਂ ਦੇ ਟਾਈਮ ਦੇ ਵਿੱਚ, ਇਹ ਉਸ ਤਕਨੀਕ ਦੀ ਕਣਕ ਬੀਜੀ ਗਈ ਹੈ ਜੀ, ਛਿੱਟੇ ਪ੍ਰਣਾਲੀ ਦੀ।
ਹਾਂ
ਇਹਨਾਂ ਨੇ ਝੋਨਾ ਵੱਢ ਕੇ ਮੱਕੀ ਲਈ, ਮੱਕੀ ਤੋਂ ਬਾਅਦ ਹਰਾ ਚਾਰਾ ਪਸ਼ੂਆਂ ਤੇ, ਉਦੋਂ ਬਾਅਦ ਫਿਰ ਹੁਣ ਕਣਕ ਦਾ ਛਿੱਟਾ ਦਿੱਤਾ ਗਿਆ।
ਅੱਛਾ, ਤੁਸੀਂ ਕਮਾਲ ਕਰ। ਹਾਂ ਨਹੀਂ, ਨਾਲਿਆਂ ਦੇ ਹੁੰਦੇ ਜੇ ਲੇਟ ਬੀਜਾਂਗੇ ਤਾਂ ਝਾੜ ਵੀ ਘਟੂਗਾ, ਇਹ ਤਾਂ ਹੈਗਾ ਨਾ।
ਅੱਛਾ, ਬਾਹਲਾ ਫਰਕ ਨਹੀਂ ਪੈਂਦਾਗਾ।
ਬਹੁਤਾ ਫਰਕ ਨਹੀਂ ਪੈਂਦਾ ਜੀ, ਦੋ ਚਾਰ ਮੰਥ ਤੋਂ ਵੱਧ ਫਰਕ ਨਹੀਂ ਪੈਂਦਾ।
ਜੇ ਜੇ ਮੌਸਮ ਜੇ ਮਗਰ ਤੇ ਠੰਡ ਚਲੀ ਗਈ
ਜੇ ਠੰਡ ਪੈ ਗਈ
ਹਾਂ,
ਤਾਂ ਇਹਦਾ ਝਾੜ ਵਧੂਗਾ
ਉਦੋਂ ਵੀ ਵਧੂਗਾ,
ਇਹਦਾ ਵੱਧ ਜੂਗਾ
ਤੇ ਝਾੜ ਵੀ ਵਧ ਸਕਦਾ।
ਵਧੂ ਵੱਧ ਵੀ ਸਕਦਾ ਹੈ, ਨਹੀਂ ਬਰਾਬਰ ਆ ਜਾਊਗਾ।
ਹਾਂ, ਇਹ ਤਾਂ ਬਰਾਬਰ ਆਊਗਾ।
ਫਿਰ। ਫਿਰ ਤੁਸੀਂ ਅਰਦਾਸਾਂ ਕਰੋ ਵੀ ਇਹ ਜਿਹੜੀ ਠੰਡ ਵੱਧ ਜੇ ਨਾ।
ਨਹੀਂ ਅਸੀਂ ਤਾਂ ਕਰਦੇ ਹਾਂ ਜੀ, ਸਾਨੂੰ ਤਾਂ ਉਹਦੀ ਫਸਲ ਹੀ ਚਾਹੀਦੀ ਹੈ।
ਨਹੀਂ, ਠੰਡ ਤਾਂ ਆਟੋਮੈਟਿਕ ਹੀ ਹੁਣ ਮੌਸਮ ਤੇ ਚੇਂਜ ਹੋ ਗਿਆ ਸਾਰਾ ਹੀ।
ਹਾਂ
ਜਿਵੇਂ ਗਰਮੀ ਲੇਟ ਤੱਕ ਗਈ ਹੈ ਤੇ ਠੰਡ ਵੀ ਲੇਟ ਤੱਕ ਜਾਣੀ ਹੈ।
ਦੇਖੋ, ਇਹ ਇੱਕ ਬੜੀ ਵਧੀਆ ਉਦਾਹਰਨ ਹੈ। ਕਈ ਕਿਸਾਨ ਕੀ ਕਰਦੇ ਆ ਨਵੇਂ ਅੱਜ ਕੱਲ੍ਹ ਦੇ, ਕਹਿੰਦੇ ਵੀ ਆਪਾਂ ਲੇਟ ਹੋ ਗਏ, ਹੁਣ ਨਾ ਕਣਕ ਬੀਜੋ।
ਬਿਲਕੁਲ ਜੀ,
ਤੇ ਆਹ ਤਾਂ ਜਨਵਰੀ ਚ ਬੀਜੀ ਗਈ ਹੈ, ਅੱਧ ਜਨਵਰੀ ਹੈ ਨਾ,
ਹਾਂਜੀ ਹਾਂਜੀ। ਲੋਹੜੀ ਤੱਕ ਤੁਸੀਂ ਇਸ ਕਣਕ ਨੂੰ ਬੀਜ ਸਕਦੇ ਆ ਜੀ, ਲੋਹੜੀ ਤੱਕ। ਤੇ
ਜੇ ਤੂੰ ਥੋੜੀ ਜਿਹੀ ਪਿੱਛੇ ਝਾਤੀ ਮਾਰ ਕੇ ਕਿਸੇ ਸਿਆਣੇ ਬੰਦੇ ਨਾਲ ਗੱਲ ਕਰੂੰਗਾ ਤਾਂ ਉਹ ਦੱਸ ਦੇਣਗੇ, ਲੋਹੜੀ ਤੋਂ ਬਾਅਦ ਹੀ ਅੱਗੇ ਬਿਜਾਈ ਸ਼ੁਰੂ ਹੁੰਦੀ ਸੀਗੀ।
ਮਾਘਣ ਕਹਿ ਦਿੰਦੇ ਸੀ ਉਹਨੂੰ, ਮਾਘਣ ਕਣਕ ਕਹਿ ਦਿੰਦੇ ਸੀ, ਮਾਘਣ ਬੀਜੀ ਹੈ।
ਹਾਂ ਹਾਂ,
ਮਾਘ ਚ ਆ ਗਈ।
ਜਿਹੜੀ ਮਾਘ ਚਾਹੀਦੀ ਉਹਨੂੰ ਕਹਿੰਦੇ ਮਾਘਣ ਬੀਜੀ ਹੈ।
ਇਹ ਮਾਘਣ ਬੀਜੀ ਹੈ ਕਣਕ।
ਮਾਗਣ ਬੀਜੀ ਹੈ ਇਹ।
ਹਾਂ,
ਲੈ ਵੀ ਗੱਲ ਸੁਣੋ ਕਿਸਾਨ ਵੀਰੋ ਦੋਸਤੋ, ਇਹ ਆਪਾਂ ਨਾ ਕਣਕ ਦੇਖ ਕੇ ਜਾਵਾਂਗੇ। ਮੈਂ ਤਾਂ ਨਾ ਮਹੀਨੇ ਆਪਾਂ ਨਾ ਜਾਂ ਦੋ ਮਹੀਨਿਆਂ ਨੂੰ ਆਵਾਂਗੇ ਵੀ ਵੇਖਾਂਗੇ ਵੀ ਆਹ ਯਾਰ ਜਿਹੜੀ ਜਨਵਰੀ ਚ ਬੀਜੀ ਆ ਬਾਰਾਂ ਤੇਰਾਂ ਨੂੰ, ਗਿਆਰਾਂ ਬਾਰਾਂ ਨੂੰ, ਤੇ ਵੀ ਇਹ ਵੀ ਕਣਕ ਇਹਨਾਂ ਦੇ ਨਾਲ ਹੀ ਰਲ ਗਈ।
ਅੱਜ ਤੋਂ ਦੋ ਮਹੀਨਿਆਂ ਨੂੰ ਤੁਸੀਂ ਆਉਣਾ ਜੀ। ਬਿਲਕੁਲ ਜੀ, ਬਿਲਕੁਲ ਬਿਲਕੁਲ।
ਕੁਛ ਤਾਂ ਪਤਾ ਲੱਗੂਗਾ ਨਾ ਕਿਵੇਂ ਹੈ।
ਹੋਊਗਾ ਹੋਊਗਾ ਨਵੇਂ ਕਿਸਾਨਾਂ ਵਾਸਤੇ ਇੱਕ ਤਜਰਬਾ ਇਹ।
ਇੱਥੋਂ ਤੁਹਾਨੂੰ ਦੋ ਵੀਡੀਓ ਬਣ ਗਏ, ਇੱਕ ਇੱਕ ਦੋ ਮਹੀਨੇ ਵਾਸਤੇ, ਇੱਕ ਮੁੜ ਕੇ ਤੁਸੀਂ ਵਾਢੀਆਂ ਵੇਲੇ ਵੇਖੋ।
ਹੂੰ
ਇਹਨਾਂ ਦੀਆਂ ਕਈ ਤਕਨੀਕਾਂ ਨੇ।
ਨਹੀਂ,
ਆਹ ਵਿਧੀ ਨੂੰ ਵੇਖੋਗੇ, ਇੱਕ ਮਲਚਿੰਗ ਵਾਲੀ ਵਿਧੀ ਹੈ, ਇੱਕ ਜਿਹੜੀ ਬਿੱਡਾਂ ਦੇ ਉੱਪਰ ਹੈ।
ਇੱਕ ਬਿੱਡਾਂ ਵਾਲੇ
ਇਧਰੋਂ ਆਪਣੀ ਸਰੋਂ ਨੂੰ ਮਾਰਿਓ ਜੀ
ਆਹ ਸਰੋਂ ਆ ਜੀ, ਵੇਖੋ ਬਲਕਰਨ ਜੀ, ਸਰੋਂ ਦਿਖਾ ਦਿਓ ਜੀ।
ਆਪਣੇ ਸਰੋਂ ਦੀ ਜੀ ਉਹ ਢਾਈ ਸੌ ਗ੍ਰਾਮ ਨਾਲ ਇੱਕ ਕਿੱਲੇ ਦੀ ਬਿਜਾਈ ਕੀਤੀ ਹੈ
ਇਹ ਹੱਥ ਨਾਲ ਬੀਜੀ ਹੈ?
ਹੱਥ ਚੁੰਡੀ ਨਾਲ ਜੀ।
ਇਹ ਹੱਥ ਨਾਲ, ਚੁੰਡੀ ਨਾਲ, ਬਿੱਡਾਂ ਦੇ ਉੱਪਰ ਬੀਜੀ ਉਹ ਵੀ।
ਕਿੰਨੇ ਕਿੰਨੇ ਫੁੱਟ ਤੇ ਰੱਖੀ ਹੈ?
ਇਹ ਹੈਗੀ ਆ ਜੀ ਜਿਹੜਾ ਓਰੇ ਤੋਰਾ ਹੈ ਉਹ ਤਾਂ ਹੈਗਾ ਢਾਈ ਫੁੱਟ, ਤੇ ਜਿਹੜਾ ਹੈਗਾ ਦੂਸਰਾ ਆਪਣਾ ਪੌਦੇ ਤੋਂ ਪੌਦਾ ਹੈਗਾ ਡੇਢ ਫੁੱਟ।
ਅੱਛਾ,
ਪਹਿਲਾਂ ਗਿੱਠ ਤੇ ਲਾਉਨੇ ਆ, ਫਿਰ ਓਰੇ ਤੋਂ ਢਾਈ ਫੁੱਟ, ਲਾਈਨ ਤੋਂ ਲਾਈਨ ਢਾਈ ਫੁੱਟ।
ਪੌਦੇ ਤੋਂ ਪੌਦਾ ਡੇਢ ਫੁੱਟ, ਉਹ ਲਾਈਨ ਤੋਂ ਲਾਈਨ ਢਾਈ ਫੁੱਟ। ਅੱਛਾ ਜੀ, ਇਹ ਤਾਂ
ਤੇ ਪਾਈਆ ਲੱਗਦੀ ਹੈ ਤੇ ਉਹਦੇ ਵਿੱਚੋਂ ਸਵਾ ਸੌ ਗ੍ਰਾਮ ਪੱਟੀ ਜਾਂਦੀ ਹੈ, ਸਵਾ ਸੌ ਗ੍ਰਾਮ ਨਾਲ ਇੱਕ ਏਕੜ ਸਰੋਂ ਹੋ ਜਾਂਦੀ ਹੈ।
ਠੀਕ ਹੈ ਜੀ। ਦੋਸਤੋ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਤੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਧੰਨਵਾਦ ਜੀ।